ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਬਣਾਉਣ ਪਹੁੰਚੇ ਆਂ ਪਿੰਡ ਕਿੰਗਰਾ। ਕਿੰਗਰਾ ਪਿੰਡ ਕਿਸਾਨ ਵੀਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਰਹਿ ਜਾਂਦਾ ਜੀ ਮਾਨ ਸਿੰਘ ਵਾਲਾ ਪਿੰਡ ਤੇ ਇੱਕ ਪਾਸੇ ਬੀਲੇ ਵਾਲਾ ਪਿੰਡ ਰਹਿ ਜਾਂਦਾ ਜੀ। ਮੇਨ ਸੜਕ ਤੇ ਅੱਡਾ ਹੈ, ਜਦੋਂ ਆਪਾਂ ਸਾਦਕੋਂ ਮੁਕਤਸਰ ਨੂੰ ਜਾਈਏ ਤੇ ਪਹਿਲਾ ਅੱਡਾ ਜਿਹੜਾ ਕਿੰਗਰੇ ਪਿੰਡ ਦਾ ਆਉਂਦਾ ਕਿਸਾਨ ਵੀਰੋ। ਤੇ ਬੜੀ ਸੋਹਣੀ ਸਕਰੀਨ ਤੇ ਤੁਸੀਂ ਇੱਕ ਜਰਸੀ ਵੈੜ ਦੇਖ ਰਹੇ ਆ ਕਿਸਾਨ ਵੀਰੋ। ਮੂੰਹੋਂ ਹਜੇ ਦੁੱਧ ਦੰਦ ਹੈ, ਖੀਰੀ ਹੈ ਤੇ ਸੂਈ ਸਵਾਈ ਹੈ, ਘਰੇਲੂ ਪਰਿਵਾਰ ਕੋਲੇ ਹੈ ਕਿਸਾਨ ਵੀਰੋ। ਬਣਦੀ ਆਪਾਂ ਸਾਰੀ ਡਿਟੇਲ ਜਿਹੜੀ ਵੀਰ ਤੋਂ ਲਵਾਂਗੇ। ਪਹਿਲਾਂ ਤੁਸੀਂ ਵੇਖੋ ਇਹਨੂੰ ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ ਕਿਸਾਨ ਵੀਰੋ। ਪਹਿਲਾਂ ਤੁਰਦੀ ਦੀ ਤੁਸੀਂ ਜੱਜਮੈਂਟ ਲਾਇਓ, ਜਾਤ ਕੁਆਲਿਟੀ ਬਹੁਤ ਚੰਗੀ ਹੈ। ਥੋੜ੍ਹੀ ਜਿਹੀ ਜਿਵੇਂ ਆਪਾਂ ਕਹਿ ਦਈਏ ਵੀ ਕਾਲੀ ਜਰਸੀ ਕਹਿ ਸਕਦੇ ਹਾਂ ਤੇ ਬੱਚਾ ਹੈ ਖੀਰਾ। ਤੇ ਕੱਦ ਕਿਸਾਨ ਵੀਰੋ ਬੱਚੇ ਦੇ ਹਿਸਾਬ ਨਾਲ ਕੱਦ ਬਹੁਤ ਹੈ ਤੇ ਮੂੰਹੋਂ ਜਿਹੜੀ ਖੀਰੀ ਆ ਮੈਂ ਵੇਖੀ ਵੀ ਹੈ, ਤੁਸੀਂ ਜਦੋਂ ਇੱਥੇ ਆਓਗੇ ਤੇ ਤੁਸੀਂ ਵੇਖ ਸਕਦੇ ਹੋ। ਲੇਵੇ ਦੀ ਫਿਕਸਿੰਗ ਵੇਖੋ ਕਿਸਾਨ ਵੀਰੋ ਤੇ ਥਣ ਬੜਾ ਸੋਹਣਾ ਲੱਗਿਆ ਇਹਨੂੰ। ਚੰਗੀ ਜਰਸੀ ਗਾਂਹ ਜਾ ਕੇ ਇਹਨੇ ਬਣ ਜਾਣਾ। ਹਜੇ ਦੁੱਧ ਦੰਦ ਹੈ, ਮੈਂ ਜਿਹੜੇ ਚੈੱਕ ਕੀਤੇ ਆ ਕਿਸਾਨ ਵੀਰੋ, ਤੁਸੀਂ ਜਦੋਂ ਇੱਥੇ ਆਓਗੇ ਤੇ ਤੁਸੀਂ ਆਪਦੀ ਸਮਝ ਨਾਲ ਡੰਗਰ ਜਿਹੜਾ ਖਰੀਦ ਲੈਣਾ। ਫਿਕਸਿੰਗ ਕਿਆ ਬਾਤਾਂ ਕਿਸਾਨ ਵੀਰੋ, ਲੇਵੇ ਦੀ ਬਣਤਰ ਬੜੀ ਸੋਹਣੀ ਹੈ, ਫੇਸ ਕੁਆਲਿਟੀ ਆਪਾਂ ਤੁਹਾਨੂੰ ਵਿਖਾਉਣੇ ਆ, ਕਿਆ ਬਾਤਾਂ ਫੇਸ ਹੈ ਕਿਸਾਨ ਵੀਰੋ। ਵੇਖੋ ਪੰਜਾਬ ਵਾਲੀ ਜਰਸੀ ਹੈ, ਇੱਕ ਖੀਰਾ ਬੱਚਾ ਆਪਾਂ ਕਹਿ ਸਕਦੇ ਹਾਂ। ਲੇਵੇ ਤੇ ਥਣਾਂ ਦੀ ਬਣਤਰ ਵੇਖੋ ਤੇ ਲੇਵੇ ਤੇ ਨਾੜਾਂ ਉੱਭਰੀਆਂ ਵੀਆਂ। ਜਿਹੜੀ ਚੁਆਈ ਆ ਆਪਾਂ ਰੋਕੀ ਵੀ ਹੈ। 6:30 ਦਾ ਕਿਸਾਨ ਵੀਰੋ ਟਾਈਮ ਹੈ। ਭਰਿਆ ਲੇਵਾ ਜਿਹੜਾ ਆਪਾਂ ਤੁਹਾਨੂੰ ਵਿਖਾ ਰਹੇ ਹਾਂ, ਵੀਰ ਨੇ ਚੁਆਈ ਹਜੇ ਕਰਨੀ ਹੈ। ਵੇਖੋ ਥਣਾਂ ਦੀ ਬਣਤਰ ਬੜੀ ਸੋਹਣੀ ਰੱਖੂਗੀ ਤੇ ਬੱਚਾ ਜਿਹੜਾ ਇਹਨੇ ਮੇਲ ਕਾਫ ਨੂੰ ਕਿਸਾਨ ਵੀਰੋ ਜਨਮ ਦਿੱਤਾ। ਤੇ ਮੂੰਹੋਂ ਜਿਹੜੀ ਖੀਰੀ ਮੈਂ ਵੇਖ ਲਈ ਹੈ ਕਿਸਾਨ ਵੀਰੋ, ਤੁਸੀਂ ਜਦੋਂ ਇੱਥੇ ਆਓਗੇ ਤੇ ਤੁਸੀਂ ਆਪਦੀ ਸਮਝ ਨਾਲ ਡੰਗਰ ਜਿਹੜਾ ਖਰੀਦ ਲੈਣਾ। ਤੇ ਹਾਂਜੀ ਜਗਦੀਪ ਬਾਈ, ਇਹਦੀ ਕੀ ਡਿਟੇਲ ਹੈ ਭਰਾ ਜੀ?
ਬਾਈ ਦੰਦੋਂ ਖੀਰੀ ਹੈ।
ਅੱਛਾ ਜੀ।
2 ਸਾਲ ਤੋਂ ਹੋ ਸਕਦਾ ਮਹੀਨਾ ਵੱਧ ਹੋਵੇ, ਮਹੀਨਾ ਘੱਟ ਹੋਵੇ।
ਠੀਕ ਹੈ ਜੀ।
ਤੇ 9.5 ਤੋਂ 10 ਦੇ ਵਿੱਚ ਦੁੱਧ ਹੈ ਇਹਦਾ ਹੁਣ ਇਸ ਵਕਤ।
ਹੁਣ ਜਿਹੜਾ ਤਿਆਰ ਆ ਜੀ। ਤੇ ਸੂਈ ਨੂੰ ਬਾਈ ਜੀ ਕਿੰਨੇ ਦਿਨ ਹੋ ਗਏ ਅੱਜ?
ਬਾਈ ਚੌਥਾ ਦਿਨ ਅੱਜ।
ਚੌਥਾ ਦਿਨ ਅੱਜ। ਵੀ ਕੋਈ ਦੁੱਧ ਮੰਨ ਲੇ, ਕੋਈ ਬੌਲਾ ਮੰਨ ਲੇ, 9 ਤੋਂ 10 ਕਿਲੋ ਤੇ ਬਾਈ ਜੀ ਜਿਵੇਂ ਮੰਨ ਲਓ ਵੀ ਮੂੰਹੋਂ ਇਹ ਖੀਰੀ ਹੈ, ਕਿਸੇ ਨੇ ਛੋਟਾ ਬੱਚੇ ਦੇ ਟੀਕਾ ਭਰਾਤਾ ਤੇ ਉਵੇਂ ਕਨਸੀਵ ਕਰ ਗਈ।
ਕੋਈ ਕੁਛ ਮੰਨ ਲੈ ਜੀ। ਹਾਂ ਉਵੇਂ ਕਨਸੀਵ ਕਰ ਗਈ, ਪਹਿਲਾ ਟੀਕਾ ਹੀ ਰੱਖ ਗਈ।
ਠੀਕ ਹੈ ਜੀ। ਤੇ ਹੁਣ ਇਹਦੀ ਮੰਨ ਲਓ ਬਾਈ ਜੀ ਕੀ ਡਿਮਾਂਡ ਰੱਖੀ ਹੈ?
ਵੀਰੇ ਡਿਮਾਂਡ ਆਪਣੀ 55,000, ਮੌਕੇ ਤੇ ਮਾਨਤਾਨ ਕਰਦੇ
ਠੀਕ ਠੀਕ ਹੈ ਜੀ। ਕਿਸਾਨ ਵੀਰੋ, ਡਿਮਾਂਡ ਜਿਹੜੀ ਵੀਰ ਨੇ 55,000 ਰੱਖੀ ਹੈ ਤੇ ਮੌਕੇ ਤੇ ਵੀਰ ਕਹਿੰਦਾ ਵੀ ਆਪਾਂ ਮਾਣ ਤਾਣ ਕਰਾਂਗੇ। ਸਮਝੇ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ, ਜਾਤ ਕੁਆਲਿਟੀ ਇੰਨੀ ਕੋਈ ਕੱਚ ਨਹੀਂ, ਲੇਵੇ ਦੀ ਬਣਤਰ ਬੜੀ ਸੋਹਣੀ ਰੱਖੂਗੀ ਤੇ ਸੋਹਣੀ ਰੱਖੀ ਹੈ।
ਚੁਆਈ ਹਜੇ ਹੋਣ ਵਾਲੀ ਹੈ ਕਿਸਾਨ ਵੀਰੋ। ਫਿਕਸਿੰਗ ਲੇਵੇ ਦੀ ਬਹੁਤ ਹੈ, ਕੱਦ ਕਾਠ ਹੈ ਬਹੁਤਾ ਵੱਡਾ ਵੀ ਨਹੀਂ ਤੇ ਬਹੁਤਾ ਛੋਟਾ ਵੀ ਨਹੀਂ। ਤੇ ਬਾਈ ਕਹਿੰਦਾ ਵੀ ਥੋੜਾ ਜਿਹਾ ਵੀ ਸੂਈ ਕਰਕੇ ਲੱਕੇ ਜੇ ਵੱਜੇ ਕਰਕੇ ਥੋੜੀ ਪਤਲੀ ਪੈਂਦੀ ਹੈ, ਉਹ ਤੁਸੀਂ ਜਦੋਂ ਇੱਥੇ ਆਓਗੇ ਤੁਹਾਨੂੰ ਸਮਝ ਆਊਗੀ। ਕਿਸੇ ਵੀ ਭਰਾ ਨੂੰ ਵੈੜ ਪਸੰਦ ਆਵੇ ਤੇ ਆਪਾਂ ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਸਕਰੀਨ ਤੇ ਲਾਵਾਂਗੇ। ਤੁਸੀਂ ਪਿੰਡ ਕਿੰਗਰੇ ਪਹੁੰਚ ਕੇ ਤੇ ਇਹ ਸੋਹਣੀ ਇੱਕ ਜਰਸੀ ਵੱਛੀ ਖਰੀਦ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਅਗਲੀ ਵੀਡੀਓ 'ਚ।